ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਅੱਜ ਕਿਤੇ ਨਹੀਂ ਗਿਆ ਹੈਗਾ, ਪਿੰਡੇ ਤੀ, ਤਬੀਅਤ ਠੀਕ ਨਹੀਂ ਤੀ। ਹੁਣ ਕੱਲ੍ਹ ਨੂੰ ਦਵਾਈ ਲਵਾਂਗੇ ਡਾਕਟਰ ਤੋਂ, ਅੱਜ ਦੇਖਦੇ ਹਾਂ, ਗੋਲੀਆਂ ਪਈਆਂ ਤੇ ਇੱਕ ਦੋ ਖਾ ਕੇ। ਤੇ ਹੁਣ ਚੱਲਦੇ ਹਾਂ ਮੋਟਰ ਤੇ, ਤੇ ਮੋਟਰ ਦਾ ਹਾਲ ਚਾਲ ਤੁਹਾਨੂੰ ਦਿਖਾਉਣੇ ਆ ਜਾ ਕੇ ਉੱਥੇ, ਉਹ ਗੱਲਾਂ ਬਾਤਾਂ ਕਰਦੇ ਹਾਂ। ਤੇ ਅੱਜ ਬਲੌਗ ਦੋ ਤਿੰਨ ਕੁ ਮਿੰਟ ਦਾ ਹੀ ਬਣੂਗਾ, ਉਹਦੇ ਨਾਲ ਸਾਰੇ ਹੋ ਯਾਰ। ਤੇ ਆਹ ਜਿਹੜੀਆਂ ਤੁਹਾਨੂੰ ਡੇਗਾਂ ਦਿਖ ਰਹੀਆਂ ਨੇ ਪਈਆਂ ਬੂਟੇ, ਆਹ ਆਪਾਂ ਆਪਦੀ ਮੋਟਰ ਤੇ ਲਾਵਾਂਗੇ। ਆਹ ਅੱਠ ਦਸ ਕੁ ਬੂਟੇ ਹੈਗੇ ਨੇ, ਦਸ ਬਾਰਾਂ ਆਪਾਂ ਲਾਵਾਂਗੇ ਮੋਟਰ ਤੇ। ਤੇ ਮੋਟਰ ਤੇ ਜਾ ਰਹੇ ਹਾਂ। ਮੈਂ ਵੀ ਕਿਹਾ ਚੱਲ ਮੈਨੂੰ ਮੋਟਰ ਤੇ ਛੱਡਿਆ, ਮੈਂ ਕਿਹਾ ਉੱਥੇ ਬਹਿਣਾ ਜਾ ਕੇ ਘੰਟਾ ਖੰਡ ਤੇ ਨਾਲੇ ਬਲੌਗ ਬਣਾ ਲਾਂਗੇ ਤੇ ਗੱਲਾਂ ਬਾਤਾਂ ਮਾਰਦੇ ਜਿੰਨਾ ਕੁ ਬਣੇ ਆਪਾਂ ਨੂੰ, ਕਿਉਂਕਿ ਅੱਜ ਕਿਤੇ ਜਾਇਆ ਤਾਂ ਗਿਆ ਨਹੀਂ, ਅੱਜ ਪਿੰਡੇ ਰਿਹਾ ਮੈਂ ਤੁਹਾਨੂੰ ਦੱਸਿਆ ਸੀ। ਆ ਗਏ ਮੋਟਰ ਤੇ, ਤੇ ਇੱਥੇ ਵੀ ਥੋੜੀ ਬਹੁਤੀ ਉਹ ਹਵਾ ਚੱਲ ਰਹੀ ਆ। ਤੇ ਮੇਰੇ ਤੋਂ ਵੀ ਨਾ ਜਿੱਦਣ ਦਾ ਝੋਨਾ ਲੱਗਿਆ ਯਾਰ, ਜਿਹੜੀ ਆਪਣੀ ਦੂਸਰੀ ਮੋਟਰ ਆ ਉੱਥੇ ਜਾਇਆ ਨਹੀਂ ਗਿਆ ਹੈਗਾ। ਤੁਹਾਨੂੰ ਮੈਂ ਕਿਹਾ ਵੀ ਸੀ ਕਿ ਇੱਕ ਦਿਨ ਬਲੌਗ ਬਣਾਵਾਂਗੇ, ਤੁਹਾਨੂੰ ਖੇਤ ਦਿਖਾਊਂਗਾ। ਉਹ ਦੇਖਦੇ ਆ ਯਾਰ, ਹੁਣ ਸਿਹਤ ਖਰਾਬ ਆ, ਕੱਲ੍ਹ ਦੀ ਤੁਹਾਨੂੰ ਦੱਸੇ ਰਿਹਾ, ਨਹੀਂ ਅੱਜ ਜਾ ਕੇ ਆਉਣਾ ਸੀ ਉੱਥੇ। ਫਿਰ ਜਿਹੜੀ ਆਪਣੇ ਘਰ ਦੇ ਕੋਲੇ ਆ ਮੋਟਰ, ਉੱਥੇ ਆਇਆ ਮੈਂ ਹੈ। ਗੜਬੂ ਘਰ ਆ ਤਾਂ ਨਹੀਂ ਪਿਆ ਪਿਆ ਕੋਈ ਹਾਇਓ ਨਹੀਂ ਪਰਲੇ ਖੇਤ ਚ ਪਾਣੀ। ਚੂਹੇ ਵੀ ਬਹੁਤ ਨੇ ਯਾਰ ਵੱਟਾਂ 'ਚ। ਤੇ ਅੱਜ ਨਾ ਯਾਰ ਇੰਨੇ ਫੋਨ ਆਏ ਬਾਹਰ ਤੋਂ, ਭਤੀਜਿਆਂ ਦੇ ਭਤੀਜਿਆਂ ਦੇ ਵੀ ਮੈਸੇਜ ਆਏ ਕਿ ਚਾਚਾ ਕੀ ਹੋ ਗਿਆ, ਕੀ ਹੋ ਗਿਆ। ਸਿਹਤ ਡਾਊਨ ਕਰਕੇ ਯਾਰ ਕਿਸੇ ਦਾ ਫੋਨ ਵੀ ਮੇਰੇ ਤੋਂ ਚੱਕਿਆ ਨਹੀਂ ਗਿਆ ਹੈਗਾ ਯਾਰ। ਤੁਹਾਡਾ ਮੈਂ ਧੰਨਵਾਦ ਕਰਦਾ ਸਾਰੇ ਐਨ ਆਰ ਆਈਆਂ ਦਾ, ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਤੇ ਇੰਡੀਆ ਪੰਜਾਬ ਵਾਲਿਆਂ ਦਾ, ਕਿ ਤੁਸੀਂ ਯਾਰ ਕਿੰਨਾ ਸੋਚ ਰਹੇ ਹੋ ਆਪਦੇ ਚਾਚੇ ਬਾਰੇ, ਕਿ ਤੁਸੀਂ ਯਾਰ ਇਹ ਚਾਚੇ ਨੂੰ ਦੁਆਵਾਂ ਵੀ ਦਿੰਦੇ ਹੋ, ਠੀਕ ਆ ਨਾ। ਚਲੋ ਆਹ ਕਿਹੜਾ ਹੁਣ ਕਿਸ ਦੀ ਬੱਸ ਦੀ ਗੱਲ ਆ ਯਾਰ ਕਿ ਕਦੋਂ ਬਿਮਾਰ ਹੋਣਾ, ਕਦੋਂ ਕੀ ਹੋਣਾ ਏ। ਤੇ ਪਤਾ ਨਹੀਂ ਯਾਰ ਕਿ ਬੰਦਾ ਦਵਾਈਓ ਕੋਈ ਗਲਤ ਚੀਜ਼ ਦੇ ਗਿਆ ਕਿ ਪਤਾ ਨਹੀਂ ਉਹਦੇ ਕਰਕੇ ਆ, ਹੁਣ ਰੱਬ ਦੀਆਂ ਰੱਬ ਜਾਣੇ। ਚਲੋ ਜਿਹੜਾ ਤੁਹਾਡੇ ਚਾਚੇ ਨਾਲ ਮਾੜੀ ਕਰੂਗਾ ਉਹਦਾ ਰੱਬ ਨੇ ਆਪੇ ਮਾੜਾ ਕਰ ਦੇਣਾ। ਮੈਂ ਦੇਖਿਆ ਵੀ ਆਏ ਸਾਡੇ ਨਾਲ ਦੋ ਤਿੰਨ ਨੇ ਅੱਗੇ ਕੀਤੀ ਆ, ਉਹਨਾਂ ਨਾਲ ਬਹੁਤ ਬੁਰਾ ਹਾਲ ਹੋਇਆ ਉਹ ਲੋਕਾਂ ਦਾ। ਆਹ ਦੇਖੋ ਵਿਚਾਰੇ ਬੇਜ਼ਬਾਨੇ ਆ ਵੀ ਮੋਟਰਾਂ ਤੇ ਜਿੱਥੇ ਪਾਣੀ ਹੁੰਦਾ ਏ, ਖਾਲ ਗਿੱਲੀ ਹੁੰਦੀ ਆ, ਉੱਥੇ ਰਹਿ ਕੇ ਟਾਈਮ ਪਾਸ ਕਰਦੇ ਨੇ ਡੌਗ ਆ। ਇਹਨਾਂ ਨੂੰ ਪਾਣੀ ਪੂਣੀ ਜ਼ਰੂਰ ਰੱਖ ਦਿਆ ਕਰੋ ਯਾਰ। ਆਹ ਦੇਖੋ ਮਾਹੌਲ ਚਾਲ ਖੇਤਾਂ ਦਾ ਕਿਹੋ ਜਿਹਾ ਏ, ਤੁਹਾਨੂੰ ਦਿਖਾ ਦਈਏ। ਹਾਂਜੀ ਮਿੱਤਰ ਪਿਆਰਿਓ, ਮੋਟਰ ਤੇ ਆ। ਮੌਸਮ ਹੁਣ ਬਹੁਤ ਵਧੀਆ ਹੋਇਆ ਏ, ਹੁਣ ਐਨ ਵਧੀਆ ਹਵਾ ਚੱਲ ਰਹੀ ਹੈਗੀ ਆ। ਤੇ ਹੋਰ ਸੁਣਾਓ ਗੱਲਬਾਤ, ਠੀਕ ਹੋ? ਤੇ ਲੱਗਦਾ ਏ ਕਿ ਬੱਦਲਬਾਈ ਜੀ ਲੱਗ ਰਹੀ ਆ ਕਿ ਕੀ ਪਤਾ ਰਾਤ ਨੂੰ ਮੀਂਹ ਛਰਾਟਾ ਆਏ ਜਾਵੇ। ਤੇ ਹੋਰ ਓਕੇ ਰਿਪੋਰਟ ਆ। ਜਿਹੜੇ ਮੋਟਰ ਤੇ ਤੁਹਾਨੂੰ ਮੈਂ ਕਿਹਾ ਸੀ ਬੂਟੇ ਲਾਵਾਂਗੇ, ਉਹ ਆਇਆ ਨਹੀਂ ਹੈਗਾ ਨੌਕਰ, ਉਹ ਅੱਜ ਕਿਸੇ ਦੇ ਰਿਓ ਪਾ ਰਿਹਾ ਏ। ਸਵੇਰੇ ਉਹਨੂੰ ਜਗ੍ਹਾ ਦੱਸ ਦੂੰਗਾ ਕਿ ਭਾਈ ਇੱਥੇ ਟੋਏ ਪੱਟ ਕੇ ਲਾ ਦੇ ਬੂਟੇ। ਤੇ ਆ ਪਿੱਛੇ ਦੇਖੋ ਆਪਣੇ ਤੂਤ ਖੜੇ ਨੇ ਪੁਰਾਣੇ ਬੂਟੇ।
ਤੇ ਨਵੇਂ ਵੀ ਲਾਏ ਵੇ ਨੇ ਕਾਫੀ, ਤੇ ਹੁਣ ਵੀ ਜਿਹੜੇ ਘਰੇ ਪਏ ਨੇ ਗਿਆਰਾਂ ਬਾਰਾਂ ਤੇਰਾਂ ਬੂਟੇ ਉਹ ਲਾਵਾਂਗੇ, ਤੇ ਬਾਕੀ ਹੋਰ ਵੀ ਲਾਵਾਂਗੇ ਬੂਟੇ ਆਪਾਂ। ਤੇ ਇੱਕੋ ਜਿਹੜੀ ਦੂਈ ਮੋਟਰ ਆਪਣੀ ਇੱਥੋਂ ਤੁਹਾਨੂੰ ਕਹਿਣਾ ਜਿੱਥੇ ਤੁਹਾਨੂੰ ਮੈਂ ਗੇੜਾ ਕਢਾਊਂਗਾ, ਉਹ ਮੋਟਰ ਦੇ ਚੋਏ ਦੇ ਨਾਲ ਨਾਲ ਨਾ ਤਿੰਨ ਕਿੱਲਿਆਂ ਦੀ ਬਾਹੀ ਆ ਆਪਣੀ, ਉੱਥੇ ਘੱਟੋ ਘੱਟ ਮੇਰੇ ਹਿਸਾਬ ਨਾਲ ਚਾਲੀ ਪੰਜਾਹ ਬੂਟੇ ਲੱਗ ਜਾਣਗੇ, ਪਚਵੰਜਾ ਕੀ ਪਤਾ ਉਹ ਤੋਂ ਵੱਧੇ ਲੱਗ ਜਾਣ। ਉੱਥੇ ਵੀ ਬੂਟੇ ਜ਼ਰੂਰ ਲਾਵਾਂਗੇ, ਫਲਦਾਰ ਵੀ ਲਾਵਾਂਗੇ ਤੇ ਜੰਗਲ ਵਾਲੇ ਬੂਟੇ ਵੀ ਲਾਵਾਂਗੇ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੇ ਤੁਸੀਂ ਵੀ ਭਤੀਜਿਓ ਵੱਧ ਤੋਂ ਵੱਧ ਬੂਟੇ ਲਾਇਓ। ਤੇ ਆਪਾਂ ਰਾਜਪੁਰੇ ਵੀ ਬੂਟੇ ਵੰਡਾਂਗੇ, ਨਾਭੇ ਵੀ ਵੰਡਾਂਗੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਵੰਡਾਂਗੇ, ਠੀਕ ਆ ਨਾ। ਜਿੰਨੀ ਕਿ ਤੁਹਾਡੇ ਚਾਚੇ ਦੀ ਗੁੰਜਾਇਸ਼ ਹੈਗੀ ਆ ਉਹਦੇ ਹਿਸਾਬ ਨਾਲ ਮੈਂ ਬੂਟੇ ਜ਼ਰੂਰ ਵੰਡੂੰਗਾ, ਠੀਕ ਆ, ਤਾਂ ਜੋ ਮੌਸਮ ਮਤਲਬ ਵਾਤਾਵਰਨ ਸਾਫ ਸੁਥਰਾ ਰਹੇ। ਤੇ ਭਤੀਜੀਆਂ ਦੇ ਬੜੀਆਂ ਦੇ ਮੈਸੇਜ ਆਏ ਕਿ ਚਾਚਾ ਜੀ ਅਸੀਂ ਕੋਈ ਪੀਜੀ 'ਚ ਰਹਿੰਦੀ ਆ, ਕੋਈ ਕਿਤੇ ਰਹਿੰਦੀ ਆ, ਕਿ ਚਾਚਾ ਜੀ ਅਸੀਂ ਉੱਥੇ ਬੂਟੇ ਤਾਂ ਲਾ ਨਹੀਂ ਸਕਦੇ, ਸਾਨੂੰ ਤੁਸੀਂ ਫੁੱਲਾਂ ਵਾਲੇ ਲਿਆ ਦਿਓ। ਕੋਈ ਗੱਲ ਨਹੀਂ ਭਾਈ, ਸੌ ਡੇਢ ਸੌ ਫੁੱਲਾਂ ਵਾਲੇ ਬੂਟੇ ਵੀ ਤੁਹਾਨੂੰ ਉਹ ਜਿਹੜੇ ਗਮਲਿਆਂ 'ਚ ਹੁੰਦੇ ਨੇ ਛੋਟੇ ਛੋਟੇ, ਉਹ ਵੀ ਲੈ ਕੇ ਆਵਾਂਗੇ, ਕੋਈ ਗੱਲ ਨਹੀਂ, ਉਹ ਵੀ ਤੁਹਾਨੂੰ ਲਿਆ ਦਾਂਗੇ, ਕੋਈ ਚੱਕਰ ਨਹੀਂ ਹੈਗਾ। ਤੁਹਾਡਾ ਵੀ ਜੋ ਤੁਸੀਂ ਸੁਨੇਹਾ ਦਿੱਤਾ ਚਾਚੇ ਨੂੰ ਮੈਸੇਜ ਰਾਹੀਂ ਭਤੀਜੀਆਂ ਨੇ, ਤੁਹਾਡਾ ਵੀ ਸਿਰ ਮੱਥੇ, ਕੋਈ ਗੱਲ ਨਹੀਂ, ਤੁਹਾਨੂੰ ਫੁੱਲਾਂ ਵਾਲੇ ਲਿਆ ਦਾਂਗੇ।
ਦੇਖੋ ਹੁਣ ਬਾਹਰ ਵਾਲੇ ਸ਼ਾਮ ਦਾ ਵਿਊ ਖੇਤਾਂ ਦਾ, ਮੋਟਰ ਦਾ, ਪੱਠੇ ਲੱਦ ਰਹੇ ਨੇ ਰੇਹੜੀ ਤੇ, ਦੂਆ ਗੇੜਾ ਲੈ ਕੇ ਜਾ ਰਿਹਾ ਹੈ ਹੁਣ ਉਹ, ਤੇ ਐਨ ਘੈਂਟ ਮੌਸਮ ਹੋਇਆ।
ਅੱਜ ਤਾਂ ਯਾਰ ਗਰਮੀ ਬਹੁਤ ਜ਼ਿਆਦਾ ਏ, ਡਰਦੇ ਡਰਦੇ ਨੇ ਥੋੜੀ ਜਿਹੀ ਬੀਅਰ ਜੇ ਵਾਂਗੂ ਲਾਈ ਆ ਕਿ ਕਿਤੇ ਰਾਤ ਵਾਂਗੂ ਉਲਟੀ ਨਾ ਲੱਗ ਜਵੇ। ਤੇ ਉਹ ਠੀਕ ਠਾਕ ਹੋ? ਤੇ ਉਹ ਟੌਮ ਦੀ ਲਾਈਟ ਮਚਾਉਣੀ ਆ ਹਜੇ, ਤੇ ਕੱਲ ਨੂੰ ਕਹਿਣੇ ਆ ਉਹਨੂੰ ਕਿ ਲਾ ਦੇ ਭਾਈ ਬੂਟੇ ਮੋਟਰ ਤੇ। ਤੇ ਬਲੌਗ ਅੱਜ ਯਾਰ ਛੋਟਾ ਹੀ ਬਣਿਆ, ਜਿੰਨਾ ਕੁ ਬਣਿਆ ਅੱਜ ਸਾਰੋ ਉਹਦੇ ਨਾਲ। ਬਾਕੀ ਐਂ ਦੱਸਿਓ ਮੈਨੂੰ ਕਮੈਂਟ ਕਰਕੇ ਕਿ ਜਦੋਂ ਕੂਈਆਂ ਹੁੰਦੀਆਂ ਦੀ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਇੰਜਣ ਚੱਲਦੇ ਹੁੰਦੇ ਦੀ, ਕੌਣ ਕੌਣ ਮੋਟਰ ਤੇ ਪਿਆ ਏ। ਮੈਂ ਤਾਂ ਬਹੁਤ ਜਦੋਂ ਛੁੱਟੀਆਂ ਹੁੰਦੀਆਂ ਦੀ ਡਿਊਟੀ ਲੱਗ ਜਾਂਦੀ ਹੁੰਦੀ ਦੀ, ਮੈਂ ਤਾਂ ਮੋਟਰ ਤੇ ਉਹ ਮਹੀਨਾ ਮਹੀਨਾ ਪੈਂਦਾ ਰਿਹਾ। ਜਦੋਂ ਪੜਾ ਟੁੱਟ ਜਾਣਾ ਇੰਜਣ ਦਾ ਤਾਂ ਰਾਤ ਨੂੰ ਬੈਟਰੀ ਲੈ ਕੇ ਕੂਈ 'ਚ ਉਤਰਨਾ ਹੇਠਾਂ, ਬਹੁਤ ਕੁਛ ਹੰਢਾਇਆ ਜ਼ਿੰਦਗੀ ਤੇ। ਮੈਂ ਇਕੱਲੇ ਨੇ ਨਹੀਂ, ਤੁਸੀਂ ਸਾਰਿਆਂ ਨੇ ਹੰਢਾਇਆ ਹੋਊਗਾ ਜਿਨ੍ਹਾਂ ਨੇ ਉਹ ਸਮਾਂ ਦੇਖਿਆ ਹੋਊਗਾ। ਚਲੋ ਠੀਕ ਆ ਯਾਰ, ਬਲੌਗ ਕਰਦੇ ਆ ਕਿੱਦਣੇ, ਇੰਜਣ ਵਾਲੀ ਵੀ ਗੱਲ ਪੂਰੀ ਕਰਾਂਗੇ ਕਿ ਕਦੇ ਉੱਥੇ ਵੀਹ ਹਜ਼ਾਰ ਲਾਇਆ ਤੀ ਮੋਟਰ ਤੇ, ਤੇ ਉੱਪਰੋਂ ਕੋਈ ਆ ਗਿਆ ਦੀ ਗਾਲਾਂ ਬਹੁਤ ਪਈਆਂ ਤੀ, ਉਹ ਵੀ ਸ਼ੇਅਰ ਕਰੂੰਗਾ ਕਿਸੇ ਦਿਨ ਗੱਲ, ਉਹ ਦਸ ਵੀਹ ਮਿੰਟ ਦੀ ਵੀਡੀਓ ਬਣ ਜਾਣੀ। ਹਾਂਜੀ, ਅੱਜ ਦੇ ਬਲੌਗ ਦੀ ਕਰਦੇ ਆ ਐਂਡਿੰਗ, ਤੇ ਦੇਖਿਓ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।